ਸੋ ਵੈਸੇ ਤਾਂ ਇੱਕ ਪਲੇਟਫਾਰਮ ਤੇ ਮੈਂ ਹੋਰ ਵੀ ਸ਼ੇਅਰ ਕੀਤੀ ਹੋਈ ਸੀ।
ਮੈਂ ਤਾਂ ਮੈਡਮ ਤੁਹਾਡੀ ਚਾਹੁੰਦਾ ਸੀ।
ਆਈ ਮੈਨੂੰ ਤਦੇ ਉਹ ਯਾਦ ਆਇਆ ਸੀ, ਮੈਨੂੰ ਲੱਗਿਆ ਲੈ ਅੱਜ ਕਿਹਾ ਮੈਂ ਤੁਹਾਨੂੰ ਦੱਸਦੀ ਇਹ ਗੱਲ। ਅਹ ਇੱਕ ਬੜਾ ਨੋਟੋਰੀਅਸ ਨਿਹੰਗ ਹੁੰਦਾ ਸੀ ਅਜੀਤ ਸਿੰਘ ਪੂਹਲਾ। ਕਾਊਂਟਲੈਸ ਲੋਕਾਂ ਨੂੰ, ਪੁਲਿਸ ਕੈਟ ਹੈਗਾ ਸੀ ਐਕਚੁਅਲੀ। ਵੈਸੇ ਤਾਂ ਉਹਨੇ ਬੜੇ ਕਾਊਂਟਲੈਸ ਲੋਕਾਂ ਨੂੰ ਮਾਰਿਆ ਮੁਰਿਆ ਹੋਇਆ ਸੀ, ਕਾਫੀ ਐਲੀਗੇਸ਼ਨਸ ਹੈਗੀਆਂ ਸੀ, ਬਟ ਇੱਕ ਟਾਈਮ ਸੀ ਕਿ ਉਹਦੇ ਕੋਲ ਇੱਕ ਆਨਰੇਰੀ ਰੈਂਕ ਵੀ ਹੈਗਾ ਸੀ, ਉਹਦੇ ਖੁਦ ਦੇ ਬਾਡੀਗਾਰਡਸ ਬੜੇ ਹੁੰਦੇ ਸੀ। ਅਹ ਹੋਰ ਮੈਂ ਕਦੇ ਉਹਦੇ ਬਾਰੇ ਸੁਣਿਆ ਨਹੀਂ ਸੀ, ਅਹ ਕਿਉਂਕਿ ਮੈਂ ਜਦੋਂ ਇੰਡੀਅਨ ਐਕਸਪ੍ਰੈਸ ਜੁਆਇਨ ਕੀਤਾ ਹੈਗਾ, ਮੈਂ ਸਿੱਧਾ ਆਪਣੀ ਯੂਨੀਵਰਸਿਟੀ ਤੋਂ ਬਾਅਦ 'ਚ ਕੀਤਾ ਹੈਗਾ ਸੀ। ਬੈਕਗ੍ਰਾਉਂਡ ਫੌਜੀ ਬੈਕਗ੍ਰਾਉਂਡ ਸੀ ਤੇ ਜ਼ਿਆਦਾ ਮੈਨੂੰ ਪਤਾ ਨਹੀਂ ਸੀ। ਆਫ ਕੋਰਸ ਮੇਰੇ ਮੇਰੇ ਪੇਰੈਂਟਸ ਨੂੰ, ਸਾਡੇ ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ ਪਤਾ ਸੀ, ਬਟ ਮੈਨੂੰ ਨਹੀਂ ਸੀ ਪਤਾ ਕਿ ਕੀ ਚੀਜ਼ ਹੈਗਾ ਉਹ। ਸੋ ਮੈਂ ਉਹਨੂੰ ਦੋ ਹਜ਼ਾਰ ਦੋ ਦੇ ਇਲੈਕਸ਼ਨਸ ਦੇ ਵਿੱਚ, ਜਦੋਂ ਮੈਂ ਇੰਡੀਅਨ ਐਕਸਪ੍ਰੈਸ ਦੇ ਵਿੱਚ ਸੀ, ਤੇ ਮੈਨੂੰ ਕਿਸੇ ਨੇ ਕਿਹਾ ਵੀ ਮੈਡਮ, ਕਿਸੇ ਥਾਂ ਤੇ ਬੂਥ ਕੈਪਚਰਿੰਗ ਹੋ ਗਈ ਆ। ਸੋ ਮੈਂ ਉੱਥੇ ਪਹੁੰਚ ਗਈ। ਅਹ ਹੁਣ ਬੇਸ਼ੱਕ ਮੈਨੂੰ ਘਰੇ ਜਾ ਕੇ ਬਾਅਦ 'ਚ ਡਾਂਟ ਪਵੇ, ਪਰ ਮੈਂ ਕਿੱਸਾ ਵੀ ਦੱਸੂੰਗੀ ਕਿ ਮੇਰੇ ਨਾਲ ਮੇਰੇ ਮਾਸੜ ਜੀ ਵੀ ਸੀ, ਜਿਨ੍ਹਾਂ ਨੂੰ ਕਿ ਜਿਨ੍ਹਾਂ ਦੀ ਬਹਾਦਰੀ ਦੇ ਕਿੱਸੇ ਸੁਣ ਕੇ ਅਸੀਂ ਬੜੇ ਵੱਡੇ ਹੋਏ ਅਸੀਂ ਵੱਡੇ ਹੋਏ ਸੀ। ਅਹ ਉਹ ਜਦੋਂ ਅਸੀਂ ਮੈਂ ਉੱਥੇ ਅਹ, ਪਹੁੰਚੀ, ਉਹ ਵੀ ਮੇਰੇ ਨਾਲ ਸੀ। ਉਸ ਦਿਨ ਇਲੈਕਸ਼ਨਸ ਕਵਰ ਕਰ ਰਹੇ ਸੀ, ਉਹ ਵੀ ਨਾਲ ਨਾਲ ਹੀ ਜਾ ਰਹੇ ਸੀ ਕਿ ਵਾਪਸ ਇਹਨੇ ਘਰ ਹੀ ਜਾਣਾ ਹੈਗਾ। ਤੇ ਜਦੋਂ ਉੱਥੇ ਪਹੁੰਚੇ ਤੇ ਉੱਥੇ ਸਡਨਲੀ ਉਸ ਪੁਆਇੰਟ ਉਹਨਾਂ ਨੂੰ ਪਤਾ ਚੱਲਿਆ ਕਿ ਮੈਂ ਤਾਂ ਪੂਹਲੇ ਦੀ ਬੂਥ ਕੈਪਚਰਿੰਗ, ਉਹਨੇ ਬੂਥ ਕੈਪਚਰ ਕੀਤਾ ਸੀ ਅਹ, ਉਸ ਵੇਲੇ ਸੁਰਿੰਦਰ ਕੈਰੋਂ ਦੇ ਬੇਟੇ ਆਦੇਸ਼ ਪ੍ਰਤਾਪ ਕੈਰੋਂ ਵਾਸਤੇ। ਸੋ ਮੈਂ ਉੱਥੇ ਜਦੋਂ ਚਲੀ ਗਈ ਤੇ ਮੈਂ ਪਿੱਛੇ ਮੁੜ ਕੇ ਵੇਖਿਆ ਤਾਂ ਮੇਰੇ ਅੰਕਲ ਗਾਇਬ, ਉਹਨਾਂ ਦੀ ਗੱਡੀ ਗਾਇਬ। ਹੋਰ ਮੈਂ ਉਸ ਵੇਲੇ ਇੰਡੀਅਨ ਐਕਸਪ੍ਰੈਸ ਸੀ, ਮੈਂ ਅੱਗੇ ਵਧੀ ਗਈ ਔਰ ਮੇਰੇ ਨਾਲ ਇੱਕ ਡੀਐਸਪੀ ਸਾਹਿਬ ਹੈਗੇ ਸੀ। ਹੋਰ ਉੱਥੇ ਜਾ ਕੇ ਵੇਖਿਆ ਤੇ ਤੀਹ ਪੈਂਤੀ ਪੂਰੇ ਆਰਮਡ ਮੈਨ, ਸਰਦੀਆਂ ਦੇ ਫੈਬਰੂਅਰੀ, ਦੋ ਫੈਬਰੂਅਰੀ, ਤੇਰਾਂ ਫੈਬਰੂਅਰੀ, ਮੈਨੂੰ ਦਿਨ ਵੀ ਯਾਦ ਹੈਗਾ। ਤੇ ਉਸ ਦਿਨ ਉਹਦੇ ਆਸ-ਪਾਸ ਉਹ ਲੋਕੀ ਖੜੇ ਹੋਏ ਸੀ ਪੂਰੇ ਪੂਰੇ, ਅੰਦਰ ਅੰਦਰ ਬੂਥ ਕੈਪਚਰਿੰਗ ਦੇ ਨਾਲ VOTING ਹੋ ਰਹੀ ਸੀ ਔਰ ਪੂਹਲਾ ਸਾਹਿਬ ਕੁਰਸੀ ਤੇ ਬੈਠੇ ਹੋਏ ਸੀ। ਔਰ ਜਦੋਂ ਮੈਂ ਜਾ ਕੇ ਸਿੱਧਾ ਜਾ ਕੇ, ਮੈਨੂੰ ਪਤਾ ਨਹੀਂ ਸੀ ਕਿ ਮੈਨੂੰ ਵੀ ਲੱਗਿਆ ਕਿ ਮੇਰੇ ਕੋਲ ਇਲੈਕਸ਼ਨ ਕਮਿਸ਼ਨ ਦਾ ਕਾਰਡ ਹੈਗਾ, ਬੜੀ ਵੱਡੀ ਗੱਲ ਹੈਗੀ ਹੈ, ਪਹਿਲੀ ਵਾਰੀ ਮਿਲਿਆ ਸੀ ਮੈਨੂੰ ਵੀ ਉਹ ਕਾਰਡ। ਹੋਰ ਮੈਂ ਜਾ ਕੇ ਪੂਹਲੇ ਦੇ ਅਗਾੜੀ, ਉਹ ਇੱਕ ਮੇਰਾ ਰਿਕਾਰਡਰ ਹੈਗਾ ਸੀ, ਔਰ as a rule, as a thumb rule, ਅੱਜ ਤੱਕ ਮੈਂ ਕਦੀ ਕਿਸੇ ਨੂੰ ਬਿਨਾਂ ਦੱਸੇ ਰਿਕਾਰਡ ਨਹੀਂ ਕੀਤਾ। ਇੱਕ ਵੰਸ ਅਗੇਨ ਇੱਕ ਬੜੀ ਗਲਤ ਪ੍ਰੈਕਟਿਸ ਹੈਗੀ ਹੈ ਜਰਨਲਿਸਟ ਦੇ ਵਿੱਚ, on the name of sting operation, this operation, that operation, ਲੋਕਾਂ ਦੀ ਗੱਲਾਂ ਰਿਕਾਰਡ ਕਰੀ ਜਾਣਾ ਫੋਨ ਤੇ, which is a very very unethical thing, I would say, right? ਤੁਹਾਡੇ ਨੋਟਸ ਹੀ ਬਹੁਤ ਵੱਡੀ ਚੀਜ਼ ਨੇ। ਤੁਹਾਡੇ ਨੋਟਸ ਐਜ਼ ਐਨ ਐਵੀਡੈਂਸ ਆਉਂਦੇ ਕੋਰਟ ਦੇ ਵਿੱਚ। ਤੁਸੀਂ ਕਿਤੇ ਰਿਕਾਰਡ ਨਾ ਕਰੋ, ਸਿਰਫ ਆਪਣੀ ਕਾਪੀ 'ਚ ਲਿਖੋ, ਬਹੁਤ ਵੱਡੀ ਗੱਲ ਹੈਗੀ ਹੈ, ਬਟ ਕਿਸੇ ਨੂੰ ਬਿਨਾਂ ਦੱਸੇ ਕੋਈ ਚੀਜ਼ ਰਿਕਾਰਡ ਨਾ ਕਰੋ। ਸੋ ਮੈਂ ਜਦੋਂ ਸਾਹਮਣੇ ਰਿਕਾਰਡਰ ਰੱਖਿਆ ਔਰ ਮੈਂ ਪੁੱਛਿਆ ਵੀ ਤੁਸੀਂ ਬੂਥ ਕੈਪਚਰਿੰਗ ਕੀਤੀ ਹੈ ਜੀ? ਤੇ ਕਹਿੰਦਾ ਕਿ ਹਾਂ ਕੀਤੀ ਹੈ। ਤੇ ਉਹਦੇ ਨਾਲ ਦੇ ਜਿਹੜੇ ਬੰਦੇ ਸੀ, ਕਹਿੰਦੇ ਬਾਬਾ ਜੀ ਇਹਦਾ ਫੜ ਲੈਂਦੇ ਆ ਕੈਮਰਾ ਜਿਹਾ, ਪਰ ਪਤਾ ਨਹੀਂ ਉਹਦੇ ਦਿਮਾਗ 'ਚ ਕੀ ਹੈ, ਕਹਿੰਦਾ ਨਹੀਂ ਨਹੀਂ ਰਹਿਣ ਦਿਓ। ਪਰ ਮੈਨੂੰ ਵੀ ਨਹੀਂ ਸਮਝ ਆਈ। ਮੈਂ ਆਸ-ਪਾਸ ਵੇਖਿਆ, ਸਾਰੇ ਮਤਲਬ ਲੇਟੈਸਟ ਆਰਮਡ ਗਨਸ ਦੇ ਨਾਲ ਖਲੋਤੇ ਹੋਏ ਸੀ, ਪੂਰੇ ਮਤਲਬ ਇਨਐਬਰੀਏਟਡ ਸਾਰੇ ਦੇ ਸਾਰੇ। ਔਰ ਅਚਾਨਕ ਪੂਹਲਾ ਖਲੋਂਦਾ ਆਪਣੀ ਕੁਰਸੀ ਤੋਂ, and he was a very tall guy, I think more than six feet, and ਬੜਾ ਵੈਲ ਬਿਲਡ ਜਿਹਾ। ਹੋਰ ਮੈਂ ਟਾਈਨੀ ਮਾਈਨੀ ਜੀ, ਉਸ ਵੇਲੇ ਥੋੜੀ ਪਤਲੀ ਵੀ ਹੁੰਦੀ ਸੀ। ਤੇ ਪੂਲ ਪੂਹਲਾ ਮੈਨੂੰ ਇਦਾਂ ਲੱਗਿਆ ਜਿਸ ਤਰ੍ਹਾਂ ਫਿਲਮਾਂ 'ਚ ਨਹੀਂ ਦਿਖਾਉਂਦੇ ਕਿ ਇੱਕ ਬੰਦਾ ਖੜਾ ਹੁੰਦਾ ਤੇ ਖੜਾ ਹੀ ਹੁੰਦਾ ਜਦੋਂ, ਮਤਲਬ ਮੈਨੂੰ ਅਚਾਨਕ ਲੱਗਿਆ ਕਿ ਮੈਂ ਤਾਂ ਸਾਹਮਣੇ ਬਹੁਤ ਹੀ ਛੋਟੀ ਸੀ। ਫਿਰ ਮੈਂ ਜਾ ਕੇ ਅੰਦਰ ਸੀਆਰਪੀਐਫ ਵਾਲੇ ਜਿਹੜੇ ਉੱਥੇ ਲੱਗੇ ਸੀ ਗਾਰਡਸ, ਉਹਨਾਂ ਨੂੰ ਪੁੱਛਿਆ ਕਿ ਤੁਸੀਂ ਮਨਾ ਨਹੀਂ ਕਰ ਰਹੇ? ਮੈਂ ਕਿਹਾ ਮੈਂ ਅੰਦਰ ਜਾਣਾ। ਕਹਿੰਦਾ ਤੁਸੀਂ ਬਾਬਾ ਜੀ ਨੂੰ ਪੁੱਛ ਲਓ, ਨਹੀਂ ਤਾਂ ਤੁਸੀਂ ਅੰਦਰ ਨਹੀਂ ਜਾ ਸਕਦੇ। ਇਹ ਤਾਂ ਉਹਨਾਂ ਸੀਆਰਪੀਐਫ ਵਾਲਿਆਂ ਦਾ ਹਾਲ ਸੀ। ਫਿਰ ਪਤਾ ਨਹੀਂ ਬਾਬਾ ਜੀ ਦੇ ਮਨ 'ਚ ਕੀ ਮਿਹਰ ਪਈ, ਉਹ ਕਹਿੰਦੇ ਜੀ ਤੁਸੀਂ ਚੱਲ ਜਾਓ ਅੰਦਰ। ਹੋਰ ਅਸੀਂ ਅਸੀਂ ਚਲੇ ਗਏ। ਮੈਂ ਜਾ ਕੇ ਪੂਰੀ ਰਿਕਾਰਡਿੰਗ ਰਿਕਾਰਡਿੰਗ ਕਰਕੇ ਸਟੋਰੀ ਜਦੋਂ ਕੀਤੀ ਤੇ ਤਦ ਤੱਕ ਹਰਤੋਸ਼ ਬਾਲ ਸਾਡੇ ਉਸ ਵੇਲੇ ਡਿਪਟੀ ਐਡੀਟਰ ਸੀ, ਉਹਨਾਂ ਨੂੰ ਸਮਝ ਆ ਗਈ ਵੀ ਮੈਂ, ਔਰ ਐਕਚੁਅਲੀ ਉਸ ਵੇਲੇ ਤੱਕ ਵੀ ਮੈਨੂੰ ਇਹ ਨਹੀਂ ਸੀ ਸਮਝ ਆਈ ਕਿ ਮੈਂ ਕਿਹੜੇ ਬੰਦੇ ਨਾਲ ਪੰਗੇ ਲਿੱਤੇ ਆ, ਕਿਉਂਕਿ ਮੈਨੂੰ ਇਹ ਦੇਖ ਰਿਹਾ ਸੀ ਵੀ ਇਹਦੇ ਤੀਹ ਪੈਂਤੀ ਗਨਮੈਨ ਹੈਗੇ ਆ, ਪਰ ਇਹਦਾ ਪਿਛਲਾ ਕ੍ਰਿਮੀਨਲ ਰਿਕਾਰਡ ਕੀ ਹੈਗਾ ਉਹ ਮੈਨੂੰ ਨਹੀਂ ਸੀ ਪਤਾ। ਸੋ ਉਹਨਾਂ ਨੇ ਰਸਤਾ ਦੱਸਿਆ ਮੇਰੇ ਟੈਕਸੀ ਵਾਲੇ ਨੂੰ। ਉਸ ਵੇਲੇ ਪ੍ਰੈਸ ਨੂੰ ਰੋਕਿਆ ਗਿਆ ਔਰ ਉਸ ਵੇਲੇ ਇੱਕ ਨੈਸ਼ਨਲ ਸਟੋਰੀ ਜਾਂਦੀ ਹੈ ਰਾਤ ਦੇ ਡੇਢ ਵਜੇ ਜੋ ਵੀ ਸੀ ਕਿ ਬੂਥ ਕੈਪਚਰਿੰਗ ਨਿਹੰਗ ਸਟਾਈਲ। ਜਦੋਂ ਮੈਂ ਘਰ ਪਹੁੰਚੀ ਤਾਂ ਮੇਰੇ ਅੰਕਲ ਉੱਥੇ ਬੈਠੇ ਹੋਏ ਸੀ, ਕਿਉਂਕਿ ਸਾਡੇ ਘਰ ਅਗਲੇ ਦਿਨ ਫੰਕਸ਼ਨ ਸੀ। ਤੇ ਮੇਰੀ ਮੰਮੀ ਨੇ ਮੈਨੂੰ ਕਿਹਾ ਵੀ ਜੇ ਅੱਜ ਤੇਰੇ ਅੰਕਲ ਨਾ ਹੁੰਦੇ ਤੇ ਫਿਰ ਤੇਰਾ ਕੀ ਬਣਨਾ ਸੀ? ਤੇ ਮੈਂ ਮੈਂ ਕਿਹਾ ਵੀ ਮੇਰੇ ਅੰਕਲ, ਮੈਂ ਕਿਹਾ ਉਹਨਾਂ ਨੇ ਕੁਝ ਵੀ ਨਹੀਂ ਕੀਤਾ, ਮੈਂ ਕਿਹਾ ਉਹ ਤਾਂ ਗਾਇਬ ਹੋ ਗਏ। ਹੁਣ ਉਹਨਾਂ ਨੇ ਘਰ ਜਾ ਕੇ ਵਰਜ਼ਨ ਦਿੱਤੀ ਵੀ ਮੈਂ ਪੂਹਲੇ ਨੂੰ ਕਿਹਾ ਅੱਗੇ ਹੋ, ਹੱਥ ਲਾ, ਠੀਕ ਹੈ, ਇਹਨੂੰ ਹੱਥ ਲਾ ਕੇ ਦਿਖਾ, ਤੇ ਅੰਕਲ ਤਾਂ ਉੱਥੋਂ ਗਾਇਬ ਸੀ। ਮੈਂ ਫਿਰ ਆਪਣੀ ਮਦਰ ਨੂੰ ਦੱਸਿਆ, ਮੈਂ ਕਿਹਾ ਵੀ ਅੰਕਲ ਨੇ ਕੁਝ ਨਹੀਂ ਕੀਤਾ, ਉਹ ਤਾਂ ਬਾਈ ਚਾਂਸ ਉਹਨੇ ਮੈਨੂੰ ਮਾਰਿਆ ਮੁਰਿਆ ਨਹੀਂ ਜੋ ਵੀ ਹੈਗਾ। Then they told me ਕਿ ਤੈਨੂੰ ਪਤਾ ਕਿੰਨਾ ਨੋਟੋਰੀਅਸ ਹੈਗਾ। ਔਰ ਪੂਹਲਾ ਵਾਸ ਨੋਨ ਕਿ ਉਹਦੀ ਦੋਸਤੀ ਵੀ ਮਾੜੀ, ਉਹਦੀ ਦੁਸ਼ਮਣੀ ਵੀ ਮਾੜੀ। ਲੋਕਾਂ ਲੋਕਾਂ ਬਾਅਦ 'ਚ ਉਸ ਤੋਂ ਬਾਅਦ ਇੱਕ ਗੱਲ ਹੋਈ ਇਸ ਸਟੋਰੀ ਤੋਂ ਬਾਅਦ। ਪਹਿਲਾਂ ਤਾਂ ਪੂਹਲੇ ਦਾ ਸਾਨੂੰ ਇੱਕ ਕਰੋੜ ਦਾ ਨੋਟਿਸ ਆਇਆ, ਜਿਹੜਾ ਕਿ ਇੰਡੀਅਨ ਐਕਸਪ੍ਰੈਸ ਦੀ ਮੈਨੂੰ ਲੱਗਾ ਉਸ ਵੇਲੇ ਸ਼ਾਇਦ ਸਾਰਾ ਸਾਰੇ ਸਾਲ ਦੀ ਕਮਾਈ ਨਹੀਂ ਹੋਣੀ। ਤੇ ਮੈਂ ਪੂਹਲੇ ਨੂੰ ਆਹੀ ਕਿਹਾ ਸੀ ਕਿ ਜਿਹਦੇ ਲਈ ਤੂੰ ਬੂਥ ਕੈਪਚਰਿੰਗ ਕੀਤੀ ਆ, right, then we are going to release it anyways. And we had already written about it. We told him that we have made a point, let Election Commission decide ਵੀ ਉਹਨਾਂ ਨੇ ਕੀ ਕਰਨਾ ਹੈਗਾ। ਚਲੋ ਜੀ, ਨੋਟਿਸ ਦਾ ਕੁਝ ਨਹੀਂ ਹੋਇਆ। ਬਟ ਉਸ ਤੋਂ ਬਾਅਦ ਚ ਉਹਦੇ ਇਦਾਂ ਸੀ ਕਿ ਜੀ ਉਹਨੇ ਲੋਕਾਂ ਦੇ ਮੁੰਡਿਆਂ ਨੂੰ ਫੜ ਕੇ ਬੰਨ੍ਹ ਕੇ ਉਹਨਾਂ ਦੇ ਉੱਤੇ ਮੋਟਰਸਾਈਕਲ ਚਲਾਏ ਹੋਏ ਸੀ ਕਈ ਕਈ ਮਹੀਨਿਆਂ ਤੱਕ, ਉਹਨਾਂ ਨੂੰ ਬੰਨ੍ਹ ਕੇ ਕੁੱਤੇ ਚਲਾਏ, ਕੁੱਤਿਆਂ ਨਾਲ ਕਟਾਉਂਦਾ ਹੁੰਦਾ ਸੀ ਉਹਨਾਂ ਨੂੰ। ਉਹਦੇ ਕੁੱਤੇ ਹੁੰਦੇ ਸੀ, ਉਹਦੇ ਕੋਲ ਜਾਇਜ਼ ਨਜਾਇਜ਼ ਹਥਿਆਰ ਦੋਨੋਂ ਸੀ, ਉਹਦੇ ਕੋਲ ਜ਼ੈਡ ਸਿਕਿਉਰਿਟੀ ਹੁੰਦੀ ਸੀ ਪੁਲਿਸ ਦੀ ਵੀ, ਰਾਈਟ? ਹੁਣ ਲੋਕੀ ਡਰਦੇ ਮਾਰੇ ਜਿਨ੍ਹਾਂ ਦਾ ਕੱਲਾ ਕੱਲਾ ਮੁੰਡਾ ਵੀ ਉਹਨੇ ਮਾਰਤਾ ਸੀ, ਉਹਨਾਂ ਤੋਂ ਇਸ ਤਰ੍ਹਾਂ ਕਹਿ ਦੇਣਾ ਜੀ ਤੁਹਾਡੀ ਮੰਨ ਲਓ ਜ਼ਮੀਨ ਹੈਗੀ ਹੈ, ਇੰਨੇ ਦੀ ਦੇ ਦਿਓ। ਉਹਨੇ ਕਿਹਾ ਬਾਬਾ ਜੀ ਅਸੀਂ ਵੇਚਣੀ ਨਹੀਂ ਹੈ। ਫਿਰ ਉਹਨਾਂ ਦਾ ਮੁੰਡਾ ਚੱਕ ਲਿਆ। ਲੋਕਾਂ ਦੇ ਦਿਨ ਦਿਹਾੜੇ ਕੁੜੀਆਂ ਚੱਕ ਕੇ ਇਹਦੇ ਨਾਲ ਵਿਆਹ ਕਰ ਦੋ। ਸੋ ਲੋਕੀ ਬੋਲਦੇ ਨਹੀਂ ਸੀ ਹੁੰਦੇ। ਸੋ ਸਾਡੀ ਸਟੋਰੀ ਤੋਂ ਬਾਅਦ ਚ ਉਹਨਾਂ ਨੂੰ ਲੱਗਿਆ ਕਿ ਜੇ ਇੱਕ ਕੁੜੀ ਆ ਕੇ ਇਹਦੇ ਅਗੇਂਸਟ ਕਰ ਸਕਦੀ ਹੈ, ਫਿਰ ਅਸੀਂ ਵੀ ਲਿਖ ਸਕਦੇ, ਅਸੀਂ ਵੀ ਲੜ ਸਕਦੇ ਇਹਦੇ ਅਗੇਂਸਟ।
ਫਿਰ ਇਦਾਂ ਹੋਇਆ ਕਿ ਇੱਕ ਕਰਨਲ ਸੰਧੂ ਹੈਗੇ ਨੇ, ਉਹਨਾਂ ਨੇ ਵੀ, he also joined hands with us. ਫਿਰ ਅਸੀਂ ਇੱਕ ਇੱਕ ਫੈਮਿਲੀ ਨੂੰ ਟਰੈਕ ਕਰਕੇ, ਔਰ ਇੰਡੀਅਨ ਐਕਸਪ੍ਰੈਸ ਦੇ ਵਿੱਚ ਇੱਕ ਸੀਰੀਜ਼ ਚੱਲੀ ਸੀ ਟਰੈਕਿੰਗ ਟੈਰਰ ਕਰਕੇ। ਅਸੀਂ ਕਈ ਮਹੀਨੇ ਇੱਕ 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 ਕਰਕੇ ਐਵੇਂ ਵਿਟਨੈਸ ਤਿਆਰ ਕੀਤੇ, ਲੋਕੀ ਅੱਗੇ ਆਏ, ਉਹਦੇ ਅਗੇਂਸਟ ਕੰਪਲੇਂਟ ਕੀਤੀ, ਜਿਹੜੀ ਕੋਈ ਕਦੇ ਨਹੀਂ ਸੀ ਕਰ ਪਾਉਂਦੇ ਹੁੰਦੇ। ਪੂਹਲੇ ਦੇ ਬਾਰੇ ਪਤਾ ਸੀ ਕਿ ਉਹਨੇ ਇੱਕ ਫੈਮਿਲੀ ਦੇ ਉੱਤੇ ਗ੍ਰੇਨੇਡ ਮਾਰ ਮਾਰ ਕੇ ਇੱਕ ਬਿਆਸੀ ਸਾਲ ਦੀ ਜਨਾਨੀ ਨੂੰ ਵੀ ਮਾਰਤਾ ਔਰ ਇੱਕ ਛੇ ਮਹੀਨੇ ਦੀ ਬੱਚੀ ਨੂੰ ਵੀ ਮਾਰਤਾ ਸੀ। ਉਹ ਇੱਕ ਕਿਸੇ ਮਿਲੀਟੈਂਟ ਦੀ ਫੈਮਿਲੀ ਸੀ। ਬੇਸ਼ੱਕ ਉਹਨਾਂ ਨੇ ਉਹਨੂੰ ਉਹਦੇ ਤੋਂ ਆਪਣੀ ਟਾਈਜ਼, ਉਹਨਾਂ ਦੇ ਆਪਣੇ ਰਿਲੇਸ਼ਨਸ ਉਹਨਾਂ ਨੇ ਤੋੜ ਲਏ ਹੋਏ ਸੀ, ਫਿਰ ਵੀ ਉਹਨੇ ਉਸ ਫੈਮਿਲੀ ਨੂੰ ਬਖਸ਼ਿਆ ਨਹੀਂ ਸੀ। ਸੋ ਇਹ ਹੈਗਾ, ਉਸ ਵੇਲੇ ਇੰਡੀਅਨ ਐਕਸਪ੍ਰੈਸ ਇਹ ਹੈਗਾ ਸੀ ਕਿ ਅਸੀਂ ਕਈ ਮਹੀਨੇ ਉਹਦੇ ਅਗੇਂਸਟ ਆ ਕੀਤਾ। ਫਿਰ ਮੈਂ ਇੰਡੀਅਨ ਐਕਸਪ੍ਰੈਸ ਛੱਡ ਕੇ ਹਿੰਦੁਸਤਾਨ ਟਾਈਮਸ ਗਈ, ਉਹਦੇ 'ਚ ਵੀ ਅਸੀਂ ਸਟੋਰੀਜ਼ ਫੋਲੋ ਕੀਤੀਆਂ। So what I'm saying is ਕਿ ਜੇ ਤੁਸੀਂ ਚਲ, ਹਾਂਜੀ ਸਰ।
ਮੈਂ ਮੈਂ ਵੀ ਐਡ ਹੀ ਕਰਨਾ ਚਾਹੁੰਦਾ ਸੀ ਕੁਛ।
ਸਰ।
ਇਹ ਮਾਲੜੀ ਦੀ ਘਟਨਾ ਹੈ, ਮਾਲੜੀ ਪਿੰਡ ਹੈ ਨਕੋਦਰ ਕੋਲੇ, ਉੱਥੋਂ ਦੀ ਘਟਨਾ ਹੈਗੀ ਹੈ।
ਹਾਂਜੀ। ਜੀ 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 ਐਬਸੋਲੂਟਲੀ। ਜੀ
ਉੱਥੋਂ ਦੀ ਫਿਰ ਮੂਵਮੈਂਟ ਉੱਠੀ ਹੈ ਪੰਜ ਚਾਰ ਪਿੰਡਾਂ ਦੇ ਵਿੱਚ, ਤੇ ਉਹ ਮੂਵਮੈਂਟ ਲੋਕਾਂ ਨੇ ਜਿਹੜੇ ਜਿਹੜਾ ਇਹ ਪੂਹਲਾ ਸੀਗਾ ਗੁੰਡਾਗਰਦੀ ਕਰਦਾ ਸੀ, ਉਹਨਾਂ ਨੇ ਉਹਨਾਂ ਨੇ ਰੋਕਿਆ ਇਹ।
ਜੀ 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 ਜੀ
ਹਾਂ, ਇੱਕ ਪੂਰੀ ਦੀ ਪੂਰੀ ਚਾਰ ਪੰਜ ਪਿੰਡਾਂ ਦੀ ਇੱਕ ਪੰਚਾਇਤ ਬਣੀ, ਮਤਲਬ ਵੀ ਆਪਾਂ ਯਾਰ ਇਹਦੇ ਖਿਲਾਫ ਨਾ ਲੱਗੀਏ।
ਜੀ। ਉਹਦੇ ਅਗੇਂਸਟ ਕਈ ਸਾਲ ਉਹ ਚਾਹੇ ਜੋ ਮਰਜ਼ੀ ਕਰੇ, ਚੰਡੀਗੜ੍ਹ ਦੇ ਵਿੱਚ ਉਹ ਅਫੀਮ ਉਹਨੇ ਉਗਾਈ ਹੋਈ ਸੀ ਇੱਕ ਗੁਰਦੁਆਰੇ ਦੇ ਵਿੱਚ, ਪਰ ਉਹਦੇ ਅਗੇਂਸਟ ਕਦੇ ਵੀ ਕੋਈ ਕੇਸ ਨਹੀਂ ਸੀ ਹੁੰਦਾ ਹੁੰਦਾ। ਬਟ ਅਨਫੋਰਚੂਨੇਟਲੀ ਗੱਲ ਹੈਗੀ ਹੈ ਕਿ ਪੂਹਲੇ ਨੇ ਜਦੋਂ ਪ੍ਰੈਸ ਕਾਨਫਰੰਸ ਕੀਤੀ ਮੇਰੇ ਅਗੇਂਸਟ, ਤੇ ਮੇਰੇ ਨਾਲ ਦਿਆਂ ਨੇ ਜਾ ਕੇ ਅਟੈਂਡ ਵੀ ਕੀਤਾ, ਲਿਖਿਆ ਵੀ, ਪਰ ਪੂਹਲੇ ਦੇ ਅਗੇਂਸਟ ਜਦੋਂ ਰੈੱਡ ਅਲਰਟ ਸੀ, ਉਦੋਂ ਉਹਨੇ ਜੀ ਪ੍ਰੈਸ ਕਲੱਬ ਚੰਡੀਗੜ੍ਹ ਦੇ ਵਿੱਚ ਮੇਰੇ ਅਗੇਂਸਟ ਤੇ ਕਰਨਲ ਸੰਧੂ ਦੇ ਅਗੇਂਸਟ ਪ੍ਰੈਸ ਕਾਨਫਰੰਸ ਕੀਤੀ ਸੀ। ਜਸਟ ਇਮੇਜਿਨ, ਇੰਨੀ ਹਿੰਮਤ ਕਿ ਪ੍ਰੈਸ ਕਲੱਬ ਦੇ ਵਿੱਚ ਉਹ ਪ੍ਰੈਸ ਕਾਨਫਰੰਸ ਕਰ ਰਿਹਾ ਹੈਗਾ, ਪਰ ਸਾਡੇ ਨਾਲ ਦਿਆਂ ਨੇ ਕਰਾਈ ਵੀ, ਕੀਤੀ ਵੀ। ਸੋ ਦਾ ਆਈਡੀਆ is ਕਿ ਪਲੀਜ਼ don't give up. ਜੇ ਤੁਸੀਂ ਕੋਈ ਚੀਜ਼ ਸਟਾਰਟ ਕੀਤੀ ਹੈਗੀ ਆ ਤੇ ਉਹਨੂੰ ਇੱਕ ਲੌਜੀਕਲ ਕਨਕਲੂਜਨ ਤੇ ਲੈ ਕੇ ਜਾਣਾ ਬਹੁਤ ਜ਼ਰੂਰੀ ਹੈ। ਪੰਜਾਬ ਦੀ ਐਕਚੁਅਲੀ ਤਰਾਸਦੀ ਇਹ ਹੈਗੀ ਹੈ ਕਿ ਇੱਥੇ ਇੰਨੇ ਵੱਡੇ ਪੱਧਰ ਤੇ ਹਿਊਮਨ ਰਾਈਟਸ ਵਾਇਲੇਸ਼ਨਸ ਹੋ ਰਹੇ ਨੇ ਇੰਨੇ ਸਾਲਾਂ ਤੋਂ, ਹੋਰ ਕੋਈ ਡਿਵੈਲਪਮੈਂਟ ਨਹੀਂ ਹੈਗੀ, ਪਰ ਕੋਈ ਲਿਖਦਾ ਨਹੀਂ ਇਹਨੂੰ, ਕੋਈ ਖੁੱਲ ਕੇ ਗੱਲ ਨਹੀਂ ਕਰਦਾ ਹੈਗਾ, ਭਾਵੇਂ ਉਹ ਡਰੱਗਸ ਨੇ, ਭਾਵੇਂ ਕੁਝ ਵੀ ਹੈਗਾ।